ਉਹ ਧਰਤੀ ਦੇ, ਮੈਂ ਕਹਿ ਸਕਦਾ, ਨਿਆਂ ਲਈ ਹੋਇਆ ਵੀ ਹਰੇਕ ਵਰਗ ਨੂੰ ਨਿਆਂ ਚਾਹੀਦਾ, ਕਿਉਂਕਿ ਜਦੋਂ ਰਾਜਿਆਂ ਦਾ ਰਾਜ ਹੁੰਦਾ ਸੀ ਤਾਂ ਰਾਜੇ ਨਿਰੰਕੁਸ਼ ਹੋ ਜਾਂਦੇ ਸੀ ਔਰ ਉਹਨਾਂ ਦੀ ਨਿਰੰਕੁਸ਼ਤਾ ਨੂੰ ਕਾਬੂ ਕਰਨ ਦੇ ਲਈ ਭਗਵਾਨ ਦਾ ਅਵਤਾਰ ਹੋਇਆ। ਔਰ ਜੋ ਉਹਨਾਂ ਬਾਰੇ ਕਿਹਾ ਜਾਂਦਾ, ਉਹਨਾਂ ਦੇ ਅਵਤਾਰ ਦੇ ਵੇਲੇ ਇੱਕੀ ਵਾਰ ਉਹਨਾਂ ਨੇ ਇਸ ਧਰਤੀ ਨੂੰ ਜਿੱਤਿਆ ਪੂਰੀ ਨੂੰ, ਔਰ ਜਿਹੜੇ ਨਿਆਂ ਪ੍ਰਿਯ ਆਦਮੀ ਸੀ ਉਹਨਾਂ ਨੂੰ ਧਰਤੀ ਸੌਂਪੀ ਤਾਂ ਕਿ ਨਿਆਂ ਪ੍ਰਿਯ ਰਾਜਾ ਚਾਹੀਦਾ। ਭਗਵਾਨ ਦਾ ਅਵਤਾਰ ਜਿਹੜਾ, ਮੈਂ ਤਾਂ ਕਹਿੰਦਾ ਦਇਆ ਔਰ ਕਰੁਣਾ ਦਾ ਅਵਤਾਰ। ਦਇਆ ਔਰ ਕਰੁਣਾ ਤਦ ਹੀ ਹੋ ਸਕਦੀ ਜਦੋਂ ਅਸੀਂ ਸ਼ਸਤਰ ਧਾਰਨ ਕਰਦੇ ਹਾਂ ਆਤਤਾਈਆਂ ਦੇ ਵਿਰੁੱਧ। ਕੋਈ ਵੀ ਆਦਮੀ ਜਿਹੜਾ ਸਮਾਜ 'ਤੇ ਜ਼ੁਲਮ ਕਰਦਾ, ਲੋਕਾਂ ਨੂੰ ਇਨਸਾਫ ਨਹੀਂ ਦਿੰਦਾ, ਇੱਕ ਇੱਕ ਅੱਖ ਨਾਲ ਨਹੀਂ ਦੇਖਦਾ ਵੀ ਮੈਂ ਰਾਜਾ ਬਣ ਗਿਆ ਤੇ ਬਾਕੀ ਪ੍ਰਜਾ ਨੂੰ ਮੈਂ ਜਿੱਦਾਂ ਮਰਜ਼ੀ ਟਰੀਟ ਕਰਾਂ। ਸੋ ਇਹੀ ਉਹਨਾਂ ਦਾ ਪਰਪਸ ਸੀ ਉਹਨਾਂ ਦੇ ਅਵਤਾਰ ਦਾ, ਮੈਂ ਕਹਿ ਸਕਦਾ। ਔਰ ਸਾਨੂੰ ਆਪਣੀ ਲਾਈਫ ਜਿਹੜੀ ਹੈ, ਅਗਰ ਅਸੀਂ ਉਹਨਾਂ ਦੇ ਜੀਵਨ ਦੇ ਉੱਤੇ ਚੱਲਣਾ ਚਾਹੁੰਦੇ ਹਾਂ ਤਾਂ ਸਾਨੂੰ ਸਾਰਿਆਂ ਨਾਲ ਨਿਆਂ ਪ੍ਰਿਯ ਹੋਣਾ ਚਾਹੀਦਾ ਔਰ ਅਗਰ ਕਿਸੇ ਨਾਲ ਜ਼ੁਲਮ ਹੁੰਦਾ ਤਾਂ ਉਹਦਾ ਵਿਰੋਧ ਕਰਨਾ ਚਾਹੀਦਾ। ਤਦ ਹੀ ਸਾਡਾ ਕੋਈ ਪਰਪਸ ਹੈ ਮੱਥਾ ਟੇਕਣ ਦਾ। ਧਰਮ ਦਾ ਵੀ ਤਦ ਹੀ ਪਰਪਸ ਹੈ। ਧਰਮ ਤਾਂ ਹੈ ਹੀ ਸੱਚਾਈ ਦੇ ਵਿੱਚ ਹੈ। ਕਹਿੰਦੇ ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ, ਜਿਸਕੇ ਹਿਰਦੇ ਸਾਚ ਹੈ ਉਸਕੇ ਹਿਰਦੇ ਆਪ। ਸੋ ਉਹ ਵੀ ਨਿਆਂ ਦਾ ਅਵਤਾਰ ਸੀਗਾ, ਮੈਂ ਕਹਿ ਸਕਦਾ ਦਇਆ ਔਰ ਕਰੁਣਾ ਦਾ ਅਵਤਾਰ ਸੀ। ਦਇਆ ਔਰ ਕਰੁਣਾ ਤਦ ਹੀ ਹੋ ਸਕਦੀ ਹੈ। ਦਸਵੇਂ ਪਾਤਸ਼ਾਹ ਨੇ ਜਿਹੜੀ ਲੜਾਈ ਲੜੀ, ਉਹਨਾਂ ਨੇ ਸਰਬੰਸਦਾਨ ਕੀਤਾ ਆਪਣਾ ਸਨਾਤਨ ਲਈ, ਗਊ ਲਈ, ਜਨੇਊ ਲਈ। ਉਹਨਾਂ ਨੇ ਆਪਣੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹੀ ਇਹ ਗੱਲ ਕਿ ਮਹਾਰਾਜ, ਤੁਹਾਡੇ ਤੋਂ ਬੜਾ ਇਸ ਵੇਲੇ ਕਿਹੜਾ? ਉਹਨਾਂ ਨੇ ਆਪਣਾ ਅਹ, ਅਹ, ਸ਼ਹੀਦੀ ਪ੍ਰਾਪਤ ਕਰਕੇ ਨੌਵੀਂ ਪਾਤਸ਼ਾਹੀ ਨੇ। ਸੋ ਉਹ ਵੀ ਪਰਪਸ ਹੋਈ ਸੀ। ਅਵਤਾਰ ਹੁੰਦੇ ਤਾਂ ਆਇਆ ਨਿਆਂ ਲਈ ਕਈ ਵਾਰੀ ਸ਼ਸਤਰ ਵੀ ਧਾਰਨ ਕਰਨਾ ਪੈਂਦਾ, ਕਿਉਂਕਿ ਜਿਹੜਾ ਹੱਥ ਕਹਿੰਦੇ ਨਾ, लातों के भूत बातों से नहीं मानते, ਤਾਂ ਉਸ ਵੇਲੇ ਸ਼ਸਤਰ ਧਾਰਨ ਕਰਨਾ। ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੀ ਔਰ ਬ੍ਰਾਹਮਣ ਸਭਾ ਏਕਤਾ ਨਗਰ ਦੇ ਵਿੱਚ, ਭਗਵਾਨ ਪਰਸ਼ੂਰਾਮ ਭਵਨ ਦੇ ਵਿੱਚ। ਔਰ ਮੇਰਾ ਇੱਕ ਪਰਪਸ ਹੈ ਕਿ ਜਿਹੜੇ ਬੱਚੇ ਆਰਥਿਕ ਤੌਰ ਤੇ ਕਮਜ਼ੋਰ ਹੈ ਔਰ ਸਰਕਾਰ ਵੱਲੋਂ ਵੀ ਕੋਈ ਸਪੋਰਟ ਨਹੀਂ ਹੁੰਦੀ, ਅਸੀਂ ਦੇਖਦੇ ਹਾਂ ਕਿ ਵੀ ਔਰ ਬੱਚੇ ਪੜ੍ਹਨਾ ਚਾਹੁੰਦੇ ਆ, ਔਰ ਮੈਂ ਵਿਸ਼ੇਸ਼ ਵਰਗ ਦੀ ਗੱਲ ਨਹੀਂ ਕਰਦਾ, ਪਰ ਹਰੇਕ ਵਰਗ ਆਪਣੇ ਆਪਣੇ ਵਰਗ ਦੇ ਨਾਲ ਸਿੰਪਥੀ ਵੀ ਰੱਖਦਾ ਔਰ ਉਹਨਾਂ ਨੂੰ ਪਿਆਰ ਵੀ ਕਰਦਾ, ਆਪਣਾ ਧਰਮ ਵੀ ਨਿਭਾਉਂਦਾ। ਤੇ ਸਾਰਿਆਂ ਨੂੰ ਮੇਰੀ ਵੀ ਇਹਨਾਂ ਨੂੰ ਇਹੀ ਬੇਨਤੀ ਹੈ ਵੀ ਜਿਹੜਾ ਬੱਚਾ ਤੁਹਾਡੇ ਅੱਜ ਅਸੀਂ ਇੱਥੇ ਬੈਠੇ ਆ, ਪਰਪਸਲੀ ਆਰਥਿਕ ਤੌਰ ਤੇ ਕਮਜ਼ੋਰ ਹੈ, ਅਸੀਂ ਉਹਨਾਂ ਦੀ ਅਗਰ ਪੜ੍ਹਨਾ ਚਾਹੁੰਦਾ, ਉਹਨੂੰ ਅਸੀਂ ਡਟ ਕੇ ਸਪੋਰਟ ਕਰੀਏ ਤਾਂ ਕਿ ਬੱਚਾ ਆਪਣੇ ਪੈਰਾਂ ਤੇ ਪੜ੍ਹਾਈ ਕਰਕੇ ਆਪਣੇ ਪਰਿਵਾਰ ਨੂੰ ਤਗੜਾ ਕਰ ਸਕੇ। ਸੋ ਬਹੁਤ ਬਹੁਤ ਦੁਬਾਰਾ ਮੁਬਾਰਕਾਂ ਦੇਣਾ ਆਪਣੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਆਪਣੇ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਸੁਪਰੀਮੋ ਸਾਹਿਬ ਵੱਲੋਂ, ਸਾਰਿਆਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ, ਸਾਰੇ ਸਮਾਜ ਨੂੰ, ਪੂਰੇ ਵਿਸ਼ਵ ਨੂੰ, ਪੂਰੇ ਪੰਜਾਬ ਨੂੰ, ਪੂਰੇ ਭਾਰਤ ਵਰਸ਼ ਨੂੰ ਬਹੁਤ ਬਹੁਤ ਜੈ ਹਿੰਦ।
ਭਗਵਾਨ ਪਰਸ਼ੂਰਾਮ ਜੀ ਕੀ ਜੈ।